ਜੰਗ ਹਿੰਦੂ ਪੰਜਾਬ ਦਾ ਹੋਣ ਲੱਗਾ ਦੋਨੋਂ ਪਾਸੇ ਫੌਜਾਂ ਪਹਾੜੀਆਂ ਨੇ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾ ਮਾਰੀਆਂ ਇਹ ਸਤਰਾ ਸੁਣ ਕੇ ਕੁਝ ਭਰਾਵਾਂ ਦੇ ਮੱਥੇ ਤੇ ਤਿਓੜੀਆਂ ਹੀ ਪੈ ਜਾਂਦੀਆਂ ਐ ਪਰ ਇਹ ਮੇਰੀਆਂ ਨਹੀਂ ਇਹ ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮਾ ਲਿਖਿਆ ਹੋਇਆ ਕਿਤੇ ਤੁਸੀਂ ਇਹ ਨਹੀਂ ਪੜਿਆ ਹੋਏਗਾ ਜੰਗ ਮਹਾਰਾਜਪਤ ਹਿੰਦੁਸਤਾਨ ਦਾ ਹੋਣ ਲੱਗਿਆ ਜੰਗ ਰਾਜਸਥਾਨ ਦਾ ਤੇ ਹਿੰਦੁਸਤਾਨ ਦਾ ਹੋਣ ਲੱਗਿਆ ਇਹ ਉਸ ਟਾਈਮ ਦਾ ਵਰਤਾਰਾ ਹੈ ਸ਼ਾਹ ਮੁਹੰਮਦ ਨੇ ਆਪਣੇ ਜੰਗਨਾਮ ਜਿਹੜੀ ਕਵਿਤਾ ਲਿਖੀ ਉਹਦੇ ਵਿੱਚ ਇਹ ਜ਼ਿਕਰ ਕੀਤਾ ਤੇ ਇਹਦੇ ਤੋਂ ਦ੍ਰਿੜ ਕੀ ਹੋ ਜਾਂਦਾ ਕਿ ਪੰਜਾਬ ਤੇ ਹਿੰਦੁਸਤਾਨ ਵੱਖਰੇ ਵੱਖਰੇ ਦੇਸ਼ ਸੀ ਜਿੰਨਾ ਸਮਾਂ ਮਿਲਿਆ ਉਹਦੇ 'ਚ ਇੱਕ ਦੋ ਸੰਖੇਪ ਦੇ ਵਿੱਚ ਵਿਚਾਰਾ ਕਰਕੇ ਮੈਂ ਆਪਣੀ ਥਾਣ ਲਵਾਂਗਾ ਸਾਰੇ ਜਣੇ ਇੱਕ ਵਾਰ ਫਤਿਹ ਦੀ ਸਾਂਝ ਪਾ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਰਕੋਰੇ ਇੱਕ ਮਾਡਲ ਬਾਰੇ ਵਕ ਵਕ ਪੁਲਾ ਰਹੇ ਨੇ ਬੜਾ ਵਧੀਆ ਸਾਨੂੰ ਸਮਝਾਇਆ ਤੇ ਜਿੰਨੇ ਸੰਘਰਸ਼ਾਂ ਦੇ ਵਿੱਚ ਆਉਣ ਵਾਲੇ ਭਰਾਏ ਜਿੰਨੀਆਂ ਭੈਣਾਂ ਆ ਉਹ ਬਹੁਤ ਚੰਗੀ ਤਰ੍ਹਾਂ ਜਿਹੜਾ ਸਾਡਾ ਦੁਸ਼ਮਣ ਹੈ ਉਹਦੀਆਂ ਚਾਲਾਂ ਨੂੰ ਉਹਦੇ ਹਥਿਆਰਾਂ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਹੋ ਤੁਸੀਂ ਪਰ ਬਾਬਾ ਫਰੀਦ ਸਾਹਿਬ ਕਹਿੰਦੇ ਆਪਣੇ ਗਰੀਬਾਨ ਮੈਂ ਸ਼ਰਮਿੰਦੀ ਮਾ ਕਰ ਦੇਖ ਇੱਕੋ ਹੀ ਵਿਚਾਰ ਜਿਹੜੀ ਐਮਐਸਪੀ ਵਾਲੀ ਬਹੁਤ ਸਾਰੀਆਂ ਮੰਗਾ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੈ ਜਿਹੜੀਆਂ ਲੈ ਕੇ ਆਪਾਂ ਬੈਠੇ ਆਂ ਔਰ ਜਾਇਜ ਪਰ ਐਮਐਸਪੀ ਤੇ 2 ਕਮਿੰਟ ਮੈਂ ਗੱਲ ਕਰਨੀ ਆ ਝੋਨੇ ਤੇ ਤੇ ਕਣਕ ਤੇ ਤਾਂ ਐਮਐਸਪੀ ਆਪਾਂ ਨੂੰ ਮਿਲਦੀ ਆ ਜੀ ਭਾਵੇਂ ਕੋਣ ਨੂੰ ਤਿਆਰ ਹੈ ਤੁਸੀਂ ਸਾਰੇ ਉਸ ਗੱਲ ਤੋਂ ਸੁਚੇਤ ਹੋ ਅਰ ਝੋਨੇ ਤੇ ਤੇ ਕਣਕ ਤੇ ਜਿਨ੍ਹਾਂ ਨੂੰ ਸੰਗਰੂਰ ਦੇ ਏਰੀਆ ਚ ਜੀਰੀ ਕਹਿ ਦਿੰਦੇ ਆ ਅਸੀਂ ਫਰੀਦਕੋਟਾ ਦੇ ਉਹਨੂੰ ਝੋਨਾ ਕਹਿ ਦਿੰਦੇ ਆ ਤਾਂ ਮਤਲਬ ਮੇਰਾ ਕਹਿਣ ਦਾ ਹੈ ਵੀ ਕਣਕ ਤੇ ਝੋਨੇ ਤੇ ਐਮ ਐਸ ਪੀ ਸਾਨੂੰ ਮਿਲਦੀ ਆ ਪਰ ਸਾਡਾ ਉਹਦੇ ਨਾਲ ਕੋਈ ਸੁਧਾਰ ਨਹੀਂ ਹੋਇਆ ਹੁਣ ਤੁਸੀਂ ਇਸ ਤੋਂ ਅੰਦਾਜ਼ਾ ਇਹਨਾਂ ਲਾਇਓ ਵੀ ਮੈਂ ਐਮ ਐਸ ਪੀ ਦੇ ਵਿਰੋਧ ਹਾਂ ਐਮ ਐਸ ਪੀ ਮੈਂ ਵਿਚਾਉਂ ਨਹੀਂ ਪਰ ਜਿੰਨੇ ਇਸ ਸੰਘਰਸ਼ ਦੇ ਵਿੱਚ ਬੈਠੇ ਆ ਤੁਸੀਂ ਤੇ ਮੈਂ ਸਾਰੇ ਆਮ ਕਿਸਾਨ ਆ ਥੋੜੀ ਜ਼ਮੀਨ ਵਾਲੇ ਢਣਾੜ ਕਿਸਾਨ ਘਰ ਬੈਠਾ ਫੇਸਬੁੱਕ ਤੇ ਵੇਖ ਰਿਹਾ ਕਿ ਇਹਦੇ ਗੋਲੀਆਂ ਵੱਜਦੀਆਂ ਕਿ ਇਹਦੇ ਡਾਂਗਾਂ ਵੱਜਦੀਆਂ ਕਿ ਇਹਦੇ ਅਥਰੂ ਗੈਸ ਨਾਲ ਪਟੜਾ ਰੇ ਆ ਤੇ ਜੇ ਸਾਰਿਆਂ ਤੇ ਐਮ ਐਸ ਪੀ 23 ਦੀਆਂ 23 ਫਸਲਾਂ ਤੇ ਮਿਲ ਜਾਂਦੀ ਹੈ ਤੁਸੀਂ ਦਾ ਦੋ ਫਸਲਾਂ ਤੇ ਐਮ ਐਸ ਪੀ ਮਿਲ ਗਈ ਤੇ ਠੇਕਾ ਸਾਡੇ ਏਰੀਆ ਦੇ ਵਿੱਚ 80 ਤੋਂ 85 ਹਜ਼ਾਰ ਹੈ ਤੁਹਾਡੇ ਵੀ ਇਹੀ ਹੋਊਗਾ ਪੰਜਾਬ ਚ ਤੁਸੀਂ ਵੀ ਕਿਸੇ ਦੇ 70 ਹੋ ਸਕਦਾ ਹੈ ਕਿਸੇ ਦੇ 80 ਹੋ ਸਕਦਾ ਤੇ ਮੈਨੂੰ ਲੱਗਦਾ ਜੇ 23 ਤੇ 23 ਫਸਲਾ ਹੋਗਾ ਸਵਾ ਲੱਖ ਡੇਢ ਲੱਖ ਰੁਪਇਆ ਤੇ ਕਬਦਾ ਦੇਉਗੇ ਤੈਨੂੰ ਆਪਨ ਸੋਚਣਾ ਪਏਗਾ ਕਿ ਸਾਨੂੰ ਸਾਰਾ ਹੀ ਪਤਾ ਲੱਗ ਗਿਆ ਕਿ ਸਾਡਾ ਆਲੂ ਖਰੀਦ ਕੇ ਇੱਕ ਆਲੂ 2 ਰੁਪਇਆ ਕਿਲੋ ਖਰੀਦ ਕੇ 10 ਰੁਪਇਆ ਦਾ ਵੇਚ ਲੈਂਦਾ ਹੈ ਛੋਟਾ ਜਿਹਾ ਕਾਰਖਾਨਾ ਲਾ ਕੇ ਪੀਜਾ 버ਗਰ ਬਣਾ ਕੇ ਸਾਡੇ ਥੋੜੇ ਜਿਹੇ ਆਟੇ ਨਾਲੋਂ ਕਾਫੀ ਪੈਸਾ ਕਮਾ ਲੈਂਦਾ ਹੈ ਕਾਰਪੋਰੇਟ ਸਾਡੇ ਅਨਾਜ ਨੂੰ ਖੰਡਾਰ ਕਰਕੇ 20 ਰੁਪਏ ਖਰੀਦ ਕੇ ਉਹ 40-45 ਰੁਪਏ ਕਿਵੇਂ ਵੇਚ ਲੈਂਦਾ ਹੈ ਵੇਚ ਲੈਂਦਾ ਪਰ ਸਾਡਾ ਧਿਆਨ ਅਸੀਂ ਮੈਂ ਕਹਿੰਦਾ ਹਾਂ ਵੀ ਦੁਸ਼ਮਣ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਉਹਨੂੰ ਆਪਾਂ ਨੂੰ ਐਡਾਪਟ ਕਰਨਾ ਚਾਹੀਦਾ ਹੈ ਆਪਾਂ ਨੂੰ ਉਹ ਗੱਲ ਉਹਦੀ ਕਰਨੀ ਚਾਹੀਦੀ ਹੈ ਕਿਉਂਕਿ ਸੰਘਰਸ਼ ਕਰਨਾ ਜ਼ਰੂਰੀ ਪਰ ਨਾਲ ਹੀ ਇੱਕੋ ਮਥਾਜ ਤੇ ਨਹੀਂ ਸਾਰਾ ਵਕਤ ਵਕਤ ਤਰਾਂ ਸਾਨੂੰ ਆਪਣਾ ਉਸ ਗੱਲ ਤੇ ਧਿਆਨ ਦੇਣਾ ਚਾਹੀਦਾ ਜੇਕਰ ਕਣਕ ਤੇ ਝੋਨਾ ਅਸੀਂ ਇੱਕ ਦਿਨ ਮੈਂ ਨਹੀਂ ਕਦੀ ਕਿਸੇ ਕਿਸਾਨ ਦੇ ਮੂੰਹੋਂ ਸੁਣਿਆ ਵੀ ਮੈਂ ਮੰਡੀ ਦੇ ਵਿੱਚ ਕਣਕ ਵੇਚਣ ਚੱਲਿਆ ਜਾਂ ਜੀਰੀ ਵੇਚਣ ਚੱਲਿਆ ਬਾਸਪਤੀ ਵੇਚਣ ਚੱਲਿਆ ਕਿ ਲੋ ਪੁੱਛੋ ਵੀ ਕਿੱਧਰ ਚੱਲਿਆ ਕਹਿੰਦਾ ਕਣਕ ਸਿੱਟਣ ਚੱਲਿਆ ਝੋਨਾ ਝੱਟਣ ਚੱਲਿਆ ਮੰਡੀ ਸਿੱਟਣੀ ਹੈ ਨਾ ਵੀ ਅਗਲੇ ਨੇ ਮੁੱਲ ਤਾਂ ਲਾਉਣਾ ਹੈ ਸਾਰੇ ਗੱਲ ਇੱਥੇ ਸਮਝਣੀ ਪਾਉਗੀ ਸਾਨੂੰ ਜੇ ਉਹਨਾਂ ਦੀ ਕਾਰਪੋਰੇਟਾਂ ਦੀ ਯੂਰੀਆ ਤੇ ਡੀਏਪੀ ਖਰੀਦਣ ਵਾਸਤੇ ਵੀ ਅਸੀਂ ਲਾਈਨਾਂ 'ਚ ਤੇ ਜੇ ਆਪ ਦੀ ਘਣਕ ਵੇਚਣ ਵਾਸਤੇ ਵੀ ਲਾਈਨਾਂ 'ਚ ਤੇ ਯਾਰ ਜੇ ਥੋੜਾ ਜਿਹਾ ਇੱਕ ਵਾਰ ਇਹ ਗੱਲ ਕਰ ਲਈਏ ਕਿ ਬਹੁਤ ਸਿਆਣੇ ਆਪੂ ਜਿਹੜੇ ਨਮੋਰਚਾਂ ਦੀ ਗਵਾਹੀ ਕਰਦੇ ਆ ਮੈਂ ਕਹਿੰਨਾ ਉਹਨਾਂ ਨੂੰ ਸਾਰਿਆਂ ਨੂੰ ਨਾਲ ਮਿਲ ਕੇ ਜਰੂਰ ਹੰਬੜਾ ਮਾਰਨਾ ਚਾਹੀਦਾ ਹੈ ਕਿ 10% ਝਾੜ ਘਟ ਜਾਂਦਾ ਤਾਂ ਦੁਨੀਆਂ ਦੇ ਵਿੱਚ ਆਹਾਰਕਾਰ ਮੱਚ ਜਾਂਦੀ ਹੈ ਖਾਦ ਵਸਤਾਂ ਦੀ 10% ਘਾਟ ਅਜੇ ਤਾਂ ਆਹਾਰਕਾਰ ਮੱਚ ਜਾਂਦੀ ਹੈ ਤੇ ਜੇ ਸਾਡਾ ਕਿਸਾਨ 20% ਸਟੋਰ ਕਰ ਲਵੇ ਤੇ ਫਿਰ ਇਹਨਾਂ ਦਾ ਕੀ ਹਾਲ ਹੋਊਗਾ ਜਿਨੇ ਕਣਕ ਖਾਣੀ ਹੈ ਉਹ ਕਣਕ ਖਾ ਕੇ ਜਿਊਗਾ ਮਿੱਟੀ ਨਾਲ ਨਹੀਂ ਟਾਈਮ ਪਾਸ ਹੋਣਾ ਆਪਣਾ ਯੂਰੀਆ ਤੇ ਡੀਏਪੀ ਬਿਨਾ ਸਰਜੂਗਾ ਉਹਨਾਂ ਦਾ ਕਣਕ ਖਾਦੀ ਬਿਨਾ ਚੌਲ ਖਾਦੇ ਬਿਨਾ ਨਹੀਂ ਸਰਨਾ ਇਸ ਵਾਸਤੇ ਆਪਣੀ ਜਿਹੜੀ ਲੋੜ ਹੈ ਜਿਹੜੀ ਆਪਣੀ ਜ਼ਰੂਰਤ ਹੈ ਉਹ ਆਪਾਂ ਉਹਨਾਂ ਦੀ ਜ਼ਰੂਰਤ ਬਣਾਈ ਬੈਠਾ ਤੇ ਜਿਹੜੀ ਉਹਨਾਂ ਦੀ ਜ਼ਰੂਰਤ ਆਪਾਂ ਆਪ ਦੇਖੋ ਟੀਏਪੀ ਲੈਣ ਵਾਸਤੇ ਵੀ ਲਾਈਨਾਂ ਚ ਯੁਰਗਾ ਲੈਣ ਵਾਸਤੇ ਵੀ ਲਾਈਨਾਂ ਚ ਤੇ ਕਣਕ ਵੇਚਣ ਵਾਸਤੇ ਵੀ ਲਾਈਨਾਂ ਚ ਵੀ ਲੈ ਲੈ ਜਿਵੇਂ ਮਰਜੀ ਕੋਈ 10 ਰੁਪਏ ਘੱਟ ਗਿੱਲੀ ਐ ਮੌਇਸਚਰ ਵੱਧ ਐ ਇਹ ਉਹ ਸੁ ਇਹ ਗੱਲ ਸਾਨੂੰ ਸਮਝਣੀ ਪਵੇਗੀ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਸ ਗੁਰੂ ਦੀ ਓਟ ਆਸਰਾ ਲੈ ਕੇ ਚੱਲਿਓ ਮੈਨੂੰ ਨਹੀਂ ਲੱਗਦਾ ਕਿ ਆਪਣੇ ਜਿਹੜੀ ਮਨਛਾ ਲੈ ਕੇ ਚੱਲਿਓ ਉਸ ਦੇ ਵਿੱਚ ਆਪਾਂ ਨਾ ਕਾਮਯਾਬ ਹੋਵਾਂਗੇ ਤੁਹਾਡਾ ਏਕਾ ਤੁਹਾਡਾ ਦ੍ਰਿੜਤਾ ਤੁਹਾਡਾ ਸਬਰ ਜਰੂਰ ਤੁਹਾਨੂੰ ਗੁਰੂ ਪਾਤਸ਼ਾਹ ਜਿੱਤ ਬਖਸ਼ਣਗੇ ਬੀਕੇਯੂ ਫਤੇ ਵੱਲੋਂ ਅਸੀਂ 14 ਪ੍ਰੀਤ ਕੋ ਇੱਥੇ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਹਾਂ ਅੱਗੇ ਵੀ ਜਦੋਂ ਤੱਕ ਮੋਰਚਾ ਚੱਲੇਗਾ ਤੁਹਾਡੇ ਨਾਲ ਖੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ